ਪਿਛਲੇ ਐਤਵਾਰ ਮੋਹਾਲੀ ਦੇ ਕਸਬਾ Derabassi ਤੋਂ ਲਾ.ਪ.ਤਾ ਹੋਏ 7 ਬੱਚਿਆਂ ਦੇ ਮਾਮਲੇ 'ਚ ਵੱਡੀ ਅਪਡੇਟ ਹੈ। ਪੰਜਾਬ ਪੁਲਿਸ ਨੇ ਲਾ.ਪ.ਤਾ ਬੱਚਿਆਂ ਵਿੱਚੋਂ 2 ਨੂੰ Delhi ਵਿੱਚੋਂ ਬਰਾਮਦ ਕੀਤਾ ਹੈ, ਜਦਕਿ ਬਾਕੀ 5 ਬੱਚਿਆਂ ਦੇ ਮੁੰਬਈ ਵਿੱਚ ਹੋਣ ਦੀ ਸੂਚਨਾ ਹੈ। ਬਰਾਮਦ ਹੋਏ ਦੋਵੇਂ ਬੱਚਿਆਂ ਦੀ ਪਛਾਣ ਗਿਆਨਚੰਦ ਤੇ ਗੌਰਵ ਕੁਮਾਰ ਵਜੋਂ ਹੋਈ ਹੈ। ਇਸ ਸੰਬੰਧੀ Derabassi ਦੇ ਏਐਸਪੀ ਵੈਭਵ ਯਾਦਵ ਨੇ ਦੱਸਿਆ ਕਿ ਲਾ.ਪ.ਤਾ ਹੋਏ 7 ਬੱਚਿਆਂ ਵਿੱਚੋਂ ਗੌਰਵ ਤੇ ਗਈਆਂ ਚੰਦ ਨੂੰ Delhi ਤੋਂ ਪੁਲਿਸ ਨੇ ਟਰੇਸ ਕਰ ਲਿਆ ਹੈ। ਉਹਨਾਂ ਨੂੰ ਪੁਲਿਸ Derabassi ਲਿਆ ਚੁੱਕੀ ਹੈ। ਬਾਕੀ 5 ਬੱਚੇ ਮੁੰਬਈ ਵਿੱਚ ਨੇ। ਉਹਨਾਂ ਨੂੰ ਲਿਆਉਣ ਦੇ ਲਈ ਪੁਲਿਸ ਦੀ ਇੱਕ ਟੀਮ ਮੁੰਬਈ ਭੇਜ ਦਿੱਤੀ ਗਈ ਹੈ। ਦੱਸ ਦਈਏ ਕਿ ਮੋਹਾਲੀ ਦੇ ਕਸਬਾ Derabassi ਸਥਿਤ ਬਰਵਾਲਾ ਰੋਡ ਦੇ ਭਗਤ ਸਿੰਘ ਨਗਰ ਤੋਂ ਅਲੱਗ-ਅਲੱਗ ਘਰਾਂ ਤੋਂ 7 ਬੱਚੇ ਐਤਵਾਰ ਨੂੰ ਲਾ.ਪ.ਤਾ ਹੋਏ ਸਨ। ਇਹ ਸਾਰੇ ਬੱਚੇ ਐਤਵਾਰ ਨੂੰ ਘਰੋਂ ਖੇਡਣ ਦੇ ਲਈ ਨਿਕਲੇ ਸਨ। ਇਹ ਪਾਰਕ ਵਿੱਚ ਖੇਡਦੇ ਹੋਏ ਅਚਾਨਕ ਲਾ.ਪ.ਤਾ ਹੋ ਗਏ ਸਨ। ਐਤਵਾਰ ਨੂੰ ਛੁੱਟੀ ਹੋਣ ਕਾਰਨ ਇਹ ਬੱਚੇ ਪਾਰਕ ਵਿੱਚ ਖੇਡ ਰਹੇ ਸਨ, ਪਰ ਪਰਿਵਾਰ ਵਾਲਿਆਂ ਨੇ ਇਹਨਾਂ ਤੇ ਧਿਆਨ ਨਹੀਂ ਦਿੱਤਾ। ਲਾ.ਪ.ਤਾ ਬੱਚਿਆਂ ਵਿੱਚ ਸਭ ਤੋਂ ਵੱਡਾ ਬੱਚਾ 15 ਸਾਲ ਦਾ ਸੀ, ਜੋ ਕਿ 10ਵੀਂ ਜਮਾਤ ਵਿੱਚ ਪੜ੍ਹਦਾ ਹੈ। ਪੁਲਿਸ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ Derabassi ਤੋਂ ਗਾਇਬ ਹੋਏ ਇਹ ਬੱਚੇ ਮੁੰਬਈ ਘੁੰਮਣ ਦੇ ਲਈ ਜਾਣਾ ਚਾਹੁੰਦੇ ਸਨ। ਇਹਨਾਂ ਨੇ ਖੁਦ ਹੀ ਘਰ ਤੋਂ ਗਾਇਬ ਹੋਣ ਦੀ ਯੋਜਨਾ ਬਣਾਈ ਸੀ। ਇਸ ਵਿੱਚ ਪਹਿਲਾਂ 2 ਬੱਚੇ ਪਾਰਕ ਵਿੱਚ ਖੇਡਣ ਲਈ ਆਏ ਸਨ ਤੇ ਬਾਅਦ ਵਿੱਚ ਦੂਜੇ 5 ਬੱਚੇ ਵੀ ਇੱਥੇ ਆ ਗਏ, ਜਿਸ ਤੋਂ ਬਾਅਦ ਇਹ ਸਾਰੇ ਇਕੱਠੇ Derabassi ਤੋਂ Delhi ਦੇ ਲਈ ਨਿਕਲ ਗਏ, ਪਰ Delhi ਵਿੱਚ ਕਿਸੇ ਕਾਰਨ ਇੱਕ ਦੂਜੇ ਤੋਂ ਅਲੱਗ ਹੋ ਗਏ। ਇਹਨਾਂ ਵਿੱਚੋਂ 5 ਬੱਚੇ ਮੁੰਬਈ ਚਲੇ ਗਏ, ਪਰ 2 ਬੱਚੇ Delhi ਹੀ ਰਹਿ